ਤਸਵੀਰਾਂ ਤੁਹਾਨੂੰ ਬਠਿੰਡਾ ਦੇ ਪਿੰਡ ਤੁੰਗਵਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰਾਂ ਦੇ ਸ਼ੈੱਡ ਟੁੱਟ ਚੁੱਕੇ ਨੇ। ਜੀ ਹਾਂ, ਜੋ ਬੂਹੇ ਨੇ ਉਹ ਟੁੱਟ ਚੁੱਕੇ ਨੇ। ਜੇਕਰ ਗੱਲ ਕੀਤੀ ਜਾਵੇ, ਜ਼ਮੀਨ ਤੇ ਸ਼ੀਸ਼ੇ ਖਿਲਰੇ ਹੋਏ ਨੇ, ਕਿਉਂਕਿ ਮਿਜ਼ਾਈਲ ਦੇ ਟੁਕੜੇ ਇਸ ਘਰ ਦੇ ਵਿੱਚ ਡਿੱਗੇ ਨੇ। ਇਹ ਲਾਈਵ ਤਸਵੀਰਾਂ, ਇਹ ਸਬੂਤ ਹੈ ਉਹਨਾਂ ਮਿਜ਼ਾਈਲ ਦੇ ਟੁਕੜਿਆਂ ਦਾ, ਉਹਨਾਂ ਹਮਲਿਆਂ ਦਾ ਜੋ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਕੀਤੇ ਗਏ ਨੇ। ਹਾਲਾਂਕਿ ਭਾਰਤ ਦੇ ਵੱਲੋਂ ਜਵਾਬ ਦਿੱਤਾ ਗਿਆ, ਇਹਨਾਂ ਸਾਰੇ ਮਿਜ਼ਾਈਲ ਤੇ ਡਰੋਨ ਹਮਲਿਆਂ ਨੂੰ ਨਸ਼ਟ ਕਰ ਦਿੱਤਾ ਗਿਆ। ਹਵਾ ਦੇ ਵਿੱਚ ਹੀ ਜੋ ਮਿਜ਼ਾਈਲ ਡਰੋਨ ਪਾਕਿਸਤਾਨ ਨੇ ਪੰਜਾਬ ਨੂੰ ਦਹਿਲਾਉਣ ਦੇ ਲਈ, ਪੰਜਾਬ ਤੇ ਹਮਲੇ ਕਰਨ ਦੇ ਲਈ ਭੇਜੀਆਂ ਸੀ, ਉਸ ਨੂੰ ਤਬਾਹ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਜੋ ਮਿਜ਼ਾਈਲ ਦੇ ਟੁਕੜੇ ਨੇ, ਕੁਝ ਪੁਰਜ਼ੇ ਨੇ, ਘਰਾਂ ਦੇ ਵਿੱਚ ਆ ਕੇ ਡਿੱਗੇ, ਖੇਤਾਂ ਦੇ ਵਿੱਚ ਡਿੱਗੇ, ਉਸ ਦੇ ਕਾਰਨ ਜੋ ਲੋਕ ਨੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲ ਰਿਹਾ। ਰਾਤ ਦਾ ਸਮਾਂ ਸੀ ਜਦੋਂ ਅਚਾਨਕ ਬਠਿੰਡਾ ਦੇ ਵਿੱਚ ਬਲੈਕਆਊਟ ਹੋ ਜਾਂਦਾ ਹੈ। ਲੋਕ ਅਸਮਾਨ ਦੇ ਵਿੱਚ ਦੇਖਦੇ ਨੇ, ਲਾਲ ਰੰਗ ਦੀ ਰੋਸ਼ਨੀ ਨਜ਼ਰ ਆਉਂਦੀ ਹੈ, ਧਮਾਕਿਆਂ ਦੀ ਆਵਾਜ਼ ਸੁਣਦੀ ਹੈ। ਲੋਕਾਂ ਦਾ ਡਰਨਾ ਸੁਭਾਵਿਕ ਹੋ ਜਾਂਦਾ ਹੈ, ਜਿਸ ਤੋਂ ਬਾਅਦ ਸਵੇਰ ਨੂੰ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਠਿੰਡਾ ਦੇ ਪਿੰਡ ਤੁੰਗਵਾਲੀ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਬਠਿੰਡਾ ਦੇ ਆਲੇ ਦੁਆਲੇ ਦੇ ਕੁਝ ਹੋਰ ਪਿੰਡਾਂ ਦੇ ਵਿੱਚ ਮਿਜ਼ਾਈਲਾਂ ਦੇ ਇਹ ਹਿੱਸੇ ਦੇਖਣ ਨੂੰ ਮਿਲ ਰਹੇ ਨੇ। ਬਠਿੰਡਾ ਦੇ ਬੀੜਤਲਾ ਦੀ ਗਲੀ ਨੰਬਰ 4 ਦੇ ਵਿੱਚ ਵੀ ਮਿਜ਼ਾਈਲ ਦੇ ਕੁਝ ਹਿੱਸੇ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਸੀ। ਤੇ ਹੁਣ ਇਹ ਬਠਿੰਡਾ ਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਤੁੰਗਵਾਲੀ ਪਿੰਡ ਦੀਆਂ, ਜਿੱਥੇ ਇੱਕ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਜਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਜੋ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ, ਬੂਹੇ ਟੁੱਟ ਚੁੱਕੇ ਨੇ। ਇੰਨਾ ਜ਼ੋਰਦਾਰ ਧਮਾਕਾ ਹੁੰਦਾ ਸੀ ਕਿ ਇਹ ਘਰ ਵਾਲੇ ਜੋ ਇਸ ਪਰਿਵਾਰ ਦੇ ਮੈਂਬਰ ਨੇ, ਜੋ ਘਰ ਦੇ ਵਿੱਚ ਸੁੱਤੇ ਹੋਏ ਸਨ, ਉਹਨਾਂ ਦੇ ਵਿੱਚ ਹੀ ਉਹਨਾਂ ਦੀਆਂ ਵੀ ਚੀਕਾਂ ਨਿਕਲ ਗਈਆਂ, ਉਹ ਡਰ ਗਏ, ਉਹਨਾਂ ਨੂੰ ਸਮਝ ਹੀ ਨਹੀਂ ਹੋਇਆ ਕਿ ਆਖਰ ਇਹ ਹੋ ਕੀ ਗਿਆ। ਤਾਂ ਲਗਾਤਾਰ ਪਾਕਿਸਤਾਨ ਹਮਲੇ ਕਰ ਰਿਹਾ ਹੈ, ਜਿਸ ਦਾ ਜਵਾਬ ਭਾਰਤ ਦੇ ਰਿਹਾ। ਪਾਕਿਸਤਾਨ ਨੂੰ ਇਸ ਵਾਰ ਮੂੰਹ ਤੋੜ ਜਵਾਬ ਦੇ ਰਿਹਾ, ਉਸਦੇ ਜੋ ਨਾਪਾਕ ਮਨਸੂਬੇ ਨੇ ਉਸ ਨੂੰ ਪੂਰਾ ਨਹੀਂ ਹੋਣ ਦਿੱਤਾ ਜਾਵੇਗਾ। ਭਾਰਤੀ ਫੌਜ ਤੇ ਹਰ ਭਾਰਤੀ ਨੂੰ ਮਾਣ ਹੈ ਕਿ ਉਹ ਆਪਣੇ ਭਾਰਤੀਆਂ ਦੀ ਸੁਰੱਖਿਆ ਕਰੇਗੀ। ਤਾਂ ਲਗਾਤਾਰ ਭਾਰਤ ਦੇ ਵੱਲੋਂ ਵੀ ਜਵਾਬ ਦਿੱਤਾ ਜਾ ਰਿਹਾ, ਪਾਕਿਸਤਾਨ ਦੇ ਵਿੱਚ ਵੀ ਹਮਲੇ ਕੀਤੇ ਜਾ ਰਹੇ ਨੇ, ਉਹਨਾਂ ਦੇ ਜੋ ਅੱਡੇ ਨੇ ਉਹਨਾਂ ਨੂੰ ਤਬਾਹ ਕੀਤਾ ਜਾ ਰਿਹਾ। ਤਾਂ ਇਸ ਤਰੀਕੇ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਇਹ ਬਠਿੰਡਾ ਦੇ ਤੁੰਗਵਾਲੀ ਦੀਆਂ ਇਹ ਤਸਵੀਰਾਂ ਨੇ ਜੋ ਬਿਆਨ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਰਾਤ ਨੂੰ ਜਦੋਂ ਮਿਸਾਈਲ ਦੇ ਨਾਲ ਹਮਲਾ ਕੀਤਾ ਗਿਆ, ਜੋ ਭਾਰਤ ਨੇ ਪਾਕਿਸਤਾਨ ਦੀ ਹਰਕਤ ਨੂੰ, ਜੋ ਉਹਨਾਂ ਦੇ ਵੱਲੋਂ ਮਿਜ਼ਾਈਲ ਡਰੋਨ ਇੱਥੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਦਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਕਿਸ ਤਰੀਕੇ ਦੇ ਨਾਲ ਨਾਕਾਮਯਾਬ ਕਰ ਦਿੱਤਾ।
ਅਸੀਂ ਇਸ ਵਕਤ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਤੁੰਗਵਾਲੀ ਵਿਖੇ, ਜਿੱਥੇ ਰਾਤ ਸਮੇਂ ਬਲਾਸਟ ਹੋਇਆ। ਬਲਾਸਟ ਆ ਜਿਹੜਾ ਇਹ ਖੇਤਾਂ ਦੇ ਵਿੱਚ ਹੋਇਆ। ਇੱਕ ਵਾਰ ਸਭ ਤੋਂ ਪਹਿਲਾਂ ਉਹ ਤਸਵੀਰਾਂ ਦਿਖਾ ਦਈਏ ਕਿ ਇਹ ਬੰਬਨੁਮਾ ਚੀਜ਼ ਕਹੀ ਜਾ ਸਕਦੀ ਹੈ ਜਿੱਥੇ ਬਲਾਸਟ ਹੋਇਆ, ਭਾਵੇਂ ਇਹ ਖੇਤਾਂ ਦੇ ਵਿੱਚ ਹੋਇਆ ਜਿੱਥੇ ਟੋਆ ਪਿਆ ਹੋਇਆ ਹੈਗਾ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਪੁਲਿਸ ਨੇ ਇਸ ਏਰੀਏ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਪੁਲਿਸ ਅਧਿਕਾਰੀ ਨੇ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਨੇ ਵੱਡੀ ਗਿਣਤੀ ਵਿੱਚ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਨੇ ਜਿਹੜੇ ਇੱਥੇ ਸਵੇਰ ਤੋਂ ਵੱਡੀ ਗਿਣਤੀ ਵਿੱਚ ਇਸ ਇਲਾਕੇ ਵਿੱਚ ਪੁੱਜੇ ਹੋਏ ਨੇ। ਇਸ ਬਲਾਸਟ ਦੇ ਨਾਲ ਇਸ ਨਜ਼ਦੀਕ ਘਰ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਸ਼ੀਸ਼ੇ ਟੁੱਟੇ ਨੇ, ਏਸੀ ਤੱਕ ਟੁੱਟੇ ਨੇ। ਇੱਥੋਂ ਤੱਕ ਕਿ ਟਰੈਕਟਰ ਟਰਾਲੀ ਆ, ਉਹਦੇ ਵਿੱਚ ਵੀ ਇਹ ਜਿਹੜੇ ਮੂਹਰੀਆਂ ਦੇਖਣ ਨੂੰ ਮਿਲੀਆਂ ਨੇ। ਛੱਤਾਂ ਦੇ ਜੋ ਸ਼ੈੱਡ ਪਾਏ ਹੋਏ ਸੀ, ਉਹ ਵੀ ਟੁੱਟੇ ਨਜ਼ਰ ਆ ਰਹੇ ਨੇ। ਕਾਫੀ ਜ਼ਿਆਦਾ ਧਮਕ ਆ ਜਿਹੜੀ ਇਸ ਘਰ ਦੇ ਵਿੱਚ ਪਈ ਆ। ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਇਸ ਘਰ ਦੇ ਵਿੱਚ ਹੋਇਆ ਹੈਗਾ। ਉਸ ਦੇ ਨਾਲ ਨਾਲ ਇੱਥੇ ਪਰਿਵਾਰਕ ਮੈਂਬਰ ਨੇ, ਉਹ ਵੀ ਕਿਤੇ ਨਾ ਕਿਤੇ ਸਹਿਮ ਦੇ ਵਿੱਚ ਨਜ਼ਰ ਆ ਰਹੇ ਨੇ। ਪਿੰਡ ਵਾਸੀ ਸਵੇਰ ਤੋਂ ਹੀ ਇੱਥੇ ਪੁੱਜੇ ਹੋਏ ਨੇ। 1 ਕਿਲੋਮੀਟਰ ਦੂਰ ਆ ਜਿਹੜਾ ਇਹ ਪਿੰਡ ਤੋਂ ਖੇਤਾਂ ਢਾਣੀਆਂ ਦੇ ਵਿੱਚ ਘਰ ਹੈਗਾ, ਜਿੱਥੇ ਕਿ ਇਹ ਬਲਾਸਟ ਰਾਤ ਸਮੇਂ ਹੋਇਆ। ਭਾਵੇਂ ਕਿ ਹਜੇ ਇਹ ਕਹਿਣਾ ਸਹੀ ਨਹੀਂ ਹੋਵੇਗਾ ਕਿ ਇਹ ਬਲਾਸਟ ਕੀ ਹੈਗਾ, ਕਿਸ ਚੀਜ਼ ਹੈ, ਬੰਬਨੁਮਾ ਚੀਜ਼ ਹੈ, ਪਰ ਕਿਤੇ ਨਾ ਕਿਤੇ ਇਹ ਜਿਹੜੇ ਇੰਸਟਰੂਮੈਂਟ ਨੇ ਉਹ ਕਾਫੀ ਜ਼ਿਆਦਾ ਇਹਦੇ ਵਿੱਚ ਨਜ਼ਰ ਆ ਰਹੇ ਨੇ ਤੇ ਪੁਲਿਸ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਥਾਂ ਨੂੰ ਲੈ ਲਿਆ ਹੈਗਾ। ਤੇ ਹੁਣ ਇਸ ਤੋਂ ਬਾਅਦ ਫੌਜ ਦੀ ਸੈਨਾ ਜਿਹੜੀ ਇੱਥੇ ਆਏਗੀ, ਉਹ ਇਸ ਦੀ ਜਾਂਚ ਕਰੇਗੀ ਕਿ ਇਹ ਕਿਸ ਤਰ੍ਹਾਂ ਦੀ ਚੀਜ਼ ਸੀ, ਕਦੋਂ ਕਿਵੇਂ ਡਿੱਗੀ ਹੈ। ਤੇ ਆਪ ਘਰ ਦੇ ਵਿੱਚ, ਘਰ ਦਿਖਾ ਦਈਏ ਤੁਹਾਨੂੰ, ਘਰ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਕਿਤੇ ਨਾ ਕਿਤੇ ਸਹਿਮ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਇਸ ਦੇ ਨਾਲ ਨਾਲ ਸਰ ਰਾਤ ਸਮੇਂ ਜਿਸ ਤਰ੍ਹਾਂ ਹਮਲੇ ਹੋਏ ਨੇ, ਉਸ ਦਾ ਭਾਰਤ ਵੱਲੋਂ ਜਵਾਬ ਵੀ ਦਿੱਤਾ ਗਿਆ। ਜਵਾਬੀ ਕਾਰਨ ਨੁਕਸਾਨ ਤੋਂ ਆ ਜਿਹੜਾ ਕਾਫੀ ਜ਼ਿਆਦਾ ਬਚਾ ਰਿਹਾ। ਇਹ ਘਰ ਦੇ ਵਿੱਚ ਦਿਖਾ ਦਈਏ ਕਿ ਘਰ 'ਚ ਕਾਫੀ ਜ਼ਿਆਦਾ ਜਿਹੜਾ ਰਾਤ ਨੁਕਸਾਨ ਹੋਇਆ। ਦਰਵਾਜ਼ੇ ਟੁੱਟੇ ਨੇ, ਸ਼ੀਸ਼ੇ ਤੱਕ ਟੁੱਟੇ ਨੇ, ਸਾਰੇ ਏਸੀ ਤੱਕ ਟੁੱਟੇ ਨੇ। ਕਾਫੀ ਜ਼ਿਆਦਾ ਧਮਕ ਆ ਜਿਹੜੀ ਪਈ ਹੈਗੀ ਆ। ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਤਸਵੀਰਾਂ ਇਹ ਪਰਿਵਾਰ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਰਾਤ ਸਮੇਂ ਧਮਾਕਾ ਟਾਈਪ ਹੋਇਆ ਤੇ ਸਾਰਾ ਕਾਫੀ ਜ਼ਿਆਦਾ ਟੁੱਟ ਨੁਕਸਾਨ ਆ ਜਿਹੜਾ ਉਹ ਹੋਇਆ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਪਰਿਵਾਰਕ ਮੈਂਬਰਾਂ ਨਾਲ, ਜੋ ਦੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਰਾਤ ਕਿੰਨੇ ਕੁ ਵਜੇ ਦੀ ਘਟਨਾ, ਕਦੋਂ ਹੋਇਆ? ਫਿਰ ਤੁਸੀਂ ਸੁੱਤੇ ਪਏ ਸੀ, ਕਿਵੇਂ ਹੋਏ ਸਾਰੀ?
ਸੁੱਤੇ ਨਹੀਂ, ਮੈਂ ਜਾਗਦਾ ਹੀ ਬੈਠਾ ਸੀਗਾ ਜੀ ਮੰਜੇ ਤੇ। ਜਦੋਂ ਆਪਣਾ ਆਹ ਤਖਤਾ ਪਹਿਲਾਂ ਖੜਕਿਆ, ਮੈਨੂੰ ਐ ਸ਼ੱਕ ਪੈ ਗਿਆ ਵੀ ਕੋਈ ਗੈਰ ਬੰਦਾ ਆ ਗਿਆ। ਮੈਂ ਬੈਠਾ ਹੋ ਗਿਆ ਨਾਲ ਦੀ ਨਾਲ, ਉਸੇ ਵਕਤ ਹੀ ਤੇ ਪੜਾਕਾ ਪੈ ਗਿਆ। ਜੋ ਪੜਾਕਾ ਪੈ ਗਿਆ, ਸਾਰੇ ਅੱਗ ਹੀ ਫੈਲ ਗਈ ਜੀ। ਸਾਨੂੰ ਤਾਂ ਫੇਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ।
ਰਾਤ ਨੂੰ ਜਦੋਂ ਅੱਗ ਧੂੰਆਂ ਠਹਿਰ ਗਿਆ, ਉਦੋਂ ਬਾਅਦ ਰੇਤਾ ਉੱਡਿਆ, ਪਰ ਇਹ ਸੁੱਕੇ ਬੰਨ 'ਚ ਵੀ ਗਏ ਨਾ। ਉਦੋਂ ਬਾਅਦ ਅਸੀਂ ਘਰ ਵਾਲਿਆਂ ਨੂੰ ਸਾਰਿਆਂ ਨੂੰ ਫੋਨ ਕਰਿਆ, ਫਿਰ ਇਕੱਠੇ ਹੋਏ ਦੇਖਿਆ ਸੀ ਵੀ ਇਹ ਮੱਕੀ ਵਾਲੇ ਬਾਣ 'ਚ ਨਹੀਂ ਸੀ ਬੜੇ, ਪਰੇ ਸਾਰੇ ਦੇਖਦੇ ਨੇ, ਪਰੇ ਕੁਝ ਨਹੀਂ ਸੀਗਾ। ਇਹ ਤਾਂ ਸੁਬਾਹ ਜਦੋਂ ਉੱਠਿਆ ਮੈਂ, ਮੈਨੂੰ ਉਹ ਨਿਸ਼ਾਨ ਦਾ ਪਤਾ ਲੱਗਿਆ ਪਹਿਲਾਂ ਵੀ ਇਹ ਨਿਸ਼ਾਨ ਕਿਵੇਂ ਆ ਗਿਆ ਇੱਥੇ।
ਕੰਧ ਦੇ ਉੱਤੇ ਨਿਸ਼ਾਨ ਪੈ ਗਏ?
ਹਾਂਜੀ, ਆ ਪਿਆ ਉੱਥੇ ਸਾਹਮਣੇ।
ਅੱਛਾ।
ਉਦੋਂ ਬਾਅਦ ਮੈਂ ਬਾਹਰ ਜਾ ਕੇ ਨਿਕਲ ਕੇ ਦੇਖਿਆ, ਬਾਹਰ ਆ ਕੰਧ ਤੇ ਵੀ ਆਪਣੇ ਨਿਸ਼ਾਨ ਹੈਗੇ ਆ। ਦੋਵਾਂ ਪਰੇ ਮੱਕੀ ਬੰਨੀ ਨੂੰ ਨਿਗਾਹ ਮਾਰੀ, ਉੱਥੇ ਟੋਆ ਪੱਟਿਆ ਪਿਆ, ਸਾਰੇ ਘਸਮਾਨ ਪਿਆ। ਮੈਂ ਕਿਹਾ ਭੈਣ ਆਹ ਕੀ ਹੋਇਆ? ਫਿਰ ਉਸ ਤੋਂ ਬਾਅਦ ਮੈਂ ਜਾ ਕੇ ਦੇਖ ਕੇ ਫਿਰ ਮੈਂ ਦੁਬਾਰੇ ਫੋਨ ਕਰਕੇ ਸਾਰਿਆਂ ਨੂੰ ਸੱਦਿਆ ਵੀ ਆ ਜਾਓ।
ਕਿੰਨਾ ਘਰੇ ਕੀ ਕੀ ਨੁਕਸਾਨ ਹੋ ਗਿਆ? ਏਸੀ ਵੀ ਟੁੱਟੇ ਕਹਿੰਦੇ, ਸ਼ੀਸ਼ੇ ਸਾਰੇ ਟੁੱਟ ਗਏ।
ਘਰੇ ਇੱਕ ਤਾਂ ਏਸੀ ਵੀ ਭੰਨਿਆ ਗਿਆ ਜੀ। ਆ ਸਾਰੇ ਦੇਖੋ ਜੀ, ਲੋਕ ਲੂਕ ਸਾਰੇ ਸ਼ੀਸ਼ੇ ਸੂਸੇ ਸਭ ਭੰਨ ਤੇ ਉਧਰੋਂ ਚਾਦਰਾਂ ਆਪਣੀਆਂ ਜਿੰਨੀਆਂ ਸੀਗੀਆਂ ਸਾਰੀਆਂ ਉਹ ਫੁੱਟੀਆਂ। ਹਾਂ, ਟਰਾਲੀ ਆ, ਟਰਾਲੀ ਦੇ ਵਿੱਚ ਵੀ ਮੋਹਰੀਆਂ ਹੋਈਆਂ ਪਈਆਂ, ਕੋਈ ਭੰਨੀ ਹੋਈ ਆ ਟਰਾਲੀ ਵੀ।
ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ?
ਹਾਂ, ਜੋ ਕੋਈ ਬੰਦੇ ਬੰਦੇ ਦਾ ਜਾਂ ਕੋਈ ਪਸ਼ੂ ਦਾ ਹੋਰ ਨੁਕਸਾਨ ਕੋਈ ਨਹੀਂ ਹੋਇਆ, ਆਹੀ ਨੁਕਸਾਨ ਹੋਇਆ।
ਫਿਰ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ।
ਡਰ ਕੀ ਜੀ, ਸਾਨੂੰ ਸਾਰੀ ਰਾਤ ਚੈਨ ਹੀ ਨਹੀਂ ਆਈ। ਉਦੋਂ ਬਾਅਦ ਤਾਂ ਬਸ ਤੁਰੇ ਹੀ ਫਿਰੇ ਹਾਂ ਅਸੀਂ ਵਿਹੜੇ ਦੇ ਵਿੱਚ ਵੀ ਕਿਤੇ ਫੇਰ ਨਾ ਆ ਜੀ, ਫੇਰ ਨਾ ਆ ਜੀ, ਆਹੀ ਡਰ ਰਿਹਾ ਬਸ।
ਇੱਥੋਂ ਨੇੜੇ ਵੀ ਇੱਥੇ ਕੁਝ ਪੈਂਦਾ ਹੈਗਾ ਤੁਹਾਨੂੰ ਇੱਥੇ? ਪਿੰਡ, ਤੁਸੀਂ ਪਿੰਡ ਤੋਂ ਕਿੰਨੀ ਕੁ ਦੂਰ ਹੈਗੇ ਹੋ?
ਇਹ ਤੁੰਗ ਵਾਲੀ ਪਿੰਡ ਹੈ ਜੀ। ਤੁੰਗ ਵਾਲੀ ਪਿੰਡ ਤੋਂ ਮੈਨੂੰ ਲੱਗਦਾ ਵੀ 1.5 ਕਿਲੋਮੀਟਰ ਬਾਹਰ ਹੀ ਹੈ, 1.5 ਕਿਲੋਮੀਟਰ ਬਾਹਰ ਤੇ ਬਠਿੰਡੇ ਵਾਲੀ ਸੜਕ ਤੇ ਹੈ।
ਬਿਲਕੁਲ, ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਦੱਸਿਆ ਕਿ ਕਰੀਬ ਰਾਤ ਦਾ ਧਮਾਕਾ ਹੋਇਆ, ਉਸ ਤੋਂ ਬਾਅਦ ਜਾਨੀ ਨੁਕਸਾਨ ਦਾ ਬਚਾ ਰਿਹਾ, ਪਰ ਕਾਫੀ ਆਰਥਿਕ ਨੁਕਸਾਨ ਆ ਜਿਹੜਾ ਦੇਖ ਸਕਦੇ ਹੋ ਉਹ ਹੋਇਆ ਹੈਗਾ।
ਮਾਹੌਲ ਤਾਂ ਇਹ ਵੀ ਬਹੁਤ ਜ਼ਿਆਦਾ ਜਿਹੜਾ ਖੜਕਾ ਹੋਇਆ, ਪਿੰਡ ਦੇ ਵਿੱਚ ਵੀ ਧਮਕ ਗਈ ਹੈ। ਇਹ ਪਿੰਡ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ ਤੇ ਸੀ। ਆਸੇ-ਪਾਸੇ ਕੁਝ ਜਿਹੜੇ ਕਿਸਾਨ ਆ, ਉਹ ਖੇਤ ਦੇ ਵਿੱਚ ਕੰਮ ਵੀ ਕਰ ਰਹੇ ਸੀ। ਉਹਨਾਂ ਨੇ ਦੇਖਿਆ ਵੀ ਉੱਪਰੋਂ ਆਇਆ, ਆ ਕੇ ਇੱਕਦਮ ਡਿੱਗ ਪਿਆ ਥੱਲੇ ਤੇ ਬਹੁਤ ਜ਼ਿਆਦਾ ਜਿਹੜਾ ਧਮਾਕਾ ਹੋਇਆ। ਧਮਾਕਾ ਹੋਣ ਨਾਲ ਨਜ਼ਦੀਕ ਇੱਕ ਗੁਰਜੰਟ ਸਿੰਘ ਦਾ ਘਰ ਸੀਗਾ, ਉਸ ਘਰ ਦੇ ਵਿੱਚ ਕੁਝ ਸ਼ਰਲੇ ਵੀ ਗਏ ਆ, ਘਰ ਦੇ ਸ਼ੀਸ਼ੇ ਟੁੱਟੇ ਆ, ਜੋ ਪਸ਼ੂਆਂ ਵਾਲੇ ਸ਼ੈੱਡ ਸੀ ਉਹਨਾਂ ਦੀਆਂ ਚਾਦਰਾਂ ਟੁੱਟੀਆਂ ਨੇ। ਇੱਕ ਨਾਲ ਜਿਹੜੀ ਟਰਾਲੀ ਖੜੀ ਸੀ, ਟਰਾਲੀ ਦੇ ਵਿੱਚ ਵੀ ਕਾਫੀ ਸ਼ਰਲੇ ਵੱਜਿਆ, ਜਿਹਦੇ ਵਿੱਚ ਮੋਰੀਆਂ ਹੋ ਗਈਆਂ। ਬੜਾ ਭੈੜਾ ਇਹ ਜਿਹੜਾ ਧਮਾਕਾ ਸੀਗਾ। ਕੁਦਰਤੀ ਪ੍ਰਮਾਤਮਾ ਨੇ ਆਸੇ-ਪਾਸੇ ਜੋ ਘਰ ਸੀ ਜਾਂ ਨੁਕਸਾਨ ਹੋਣ ਤੋਂ, ਜਾਨੀ ਨੁਕਸਾਨ ਹੋਣ ਤੋਂ ਬਚਿਆ।
ਮੈਂ ਦੱਸਣਾ ਚਾਹੁੰਦਾ ਕਿ ਰਾਤ ਦੇ 10:30 ਵਜੇ ਅਸੀਂ ਸਾਰੇ ਹੀ ਇਸ ਪਿੰਡ ਤੋਂ, ਜਿਹੜਾ ਇਹ ਹੈਗੀ ਆ ਮਕਾਨ ਹੈ, ਇਹ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੀ ਹੈ, ਪਿੰਡ ਚੋਂ ਆ ਕੇ ਵਸਿਆ ਹੋਇਆ ਹੈ। ਤੇ ਮੈਂ ਪ੍ਰਮਾਤਮਾ ਦਾ ਪਹਿਲਾਂ ਸ਼ੁਕਰਾਨਾ ਕਰਦਾ ਕਿ ਜਿਸ ਤਰ੍ਹਾਂ ਦਾ ਇਹ ਇੱਕ ਤਰ੍ਹਾਂ ਦਾ ਐਡਾ ਵੱਡਾ ਇੰਸਟਰੂਮੈਂਟ ਕੋਈ ਡਿੱਗਿਆ, ਚਾਹੇ ਕੋਈ ਰੌਕਟ ਆ, ਚਾਹੇ ਲਾਂਚਰ ਹੈ, ਤਾਂ ਮਿਲਟਰੀ ਨੇ ਹੀ ਉਹਦੀ ਪਹਿਚਾਣ ਕਰਨੀ ਹੈ। ਲੇਕਿਨ ਇਹਦੇ ਜਿਹੜੇ ਟੁਕੜੇ ਆ, ਤੁਸੀਂ ਵੀ ਦੇਖ ਰਹੇ ਹੋ ਆਸੇ-ਪਾਸੇ ਕਿਵੇਂ ਥੱਲੇ ਖਿੰਡੇ ਹੋਏ ਆ ਤੇ ਧਰਤੀ ਦਾ ਲਗਭਗ 3 ਫੁੱਟ ਟੋਆ ਕੀਤਾ ਹੋਇਆ। ਇਹ ਜਿਹੜਾ ਮਕਾਨ ਹੈ ਨਾਲ ਹੀ ਲੱਗਦਾ, ਉਹਦੇ ਜਿੰਨੇ ਸ਼ੈੱਡ ਸੀ ਪਸ਼ੂਆਂ ਵਾਲੇ ਉਹ ਟੁੱਟ ਗਏ ਔਰ ਈਵਨ ਕਿ ਜਿਹੜੇ ਇਹਨਾਂ ਦੇ ਘਰ ਦੇ ਲੌਕ ਲੱਗੇ ਹੋਏ ਸੀ, ਉਹ ਵੀ ਲੌਕ ਸਾਰੇ ਤੁਸੀਂ ਦੇਖੇ ਆ ਕਿ ਉਹ ਟੁੱਟ ਕੇ ਥੱਲੇ ਡਿੱਗ ਪਏ। ਜਿਹੜਾ ਵਿੰਡੋ ਏਸੀ ਸੀ, ਵਿੰਡੋ ਏਸੀ ਵੀ ਥੱਲੇ ਡਿੱਗ ਪਿਆ ਔਰ ਬਾਅਦ ਦੇ ਵਿੱਚ ਇਹਨਾਂ ਨੇ ਚੱਕਿਆ ਤੇ ਉਹ ਸਾਰਾ ਟੁੱਟ ਗਿਆ। ਔਰ ਜਿਹੜੀ ਇਹ ਟਰਾਲੀ ਖੜੀ ਹੈ, ਟਰਾਲੀ ਦੇ ਵਿੱਚ ਦੀ ਜਿਸ ਤਰ੍ਹਾਂ ਦਾ ਆਰ ਪਾਰ ਜਿਹੜਾ ਹੈਗਾ, ਮਤਲਬ ਉਹ ਇੱਕ ਤਰ੍ਹਾਂ ਦਾ ਕੋਈ ਜਿਵੇਂ ਸ਼ਰਲਾ ਕਹਿ ਸਕਦੇ ਆ, ਸ਼ੈੱਲ ਕਹਿ ਸਕਦੇ ਆ, ਨਿਕਲਿਆ। ਤਾਂ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਜਿਹੜਾ ਇਹ ਇੱਕ ਖੁੱਲੇ ਇਲਾਕੇ 'ਚ ਡਿੱਗਿਆ ਤੇ ਜੇਕਰ ਇਹ ਘਰ ਦੇ ਜਮਾਂ ਬਿਲਕੁਲ ਨਜ਼ਦੀਕ ਡਿੱਗਦਾ ਤੇ ਉਮੀਦ, ਮਤਲਬ ਕੋਈ ਉਮੀਦ ਨਹੀਂ ਸੀ ਕਿ ਜਿਸ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਜਾਨੀ ਮਾਲੀ ਨੁਕਸਾਨ ਹੋਣਾ ਸੀਗਾ। ਸੋ ਇਸ ਕਰਕੇ ਹੁਣ ਤਾਂ ਇਹ ਮਿਲਟਰੀ ਦੇ ਅਫਸਰਾਂ ਨੇ ਆ ਕੇ ਦੱਸਣਾ ਵੀ ਇਹ ਕੀ ਚੀਜ਼ ਹੈ, ਪਰ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਇਲਾਕੇ 'ਚ ਵੀ ਔਰ ਜਿਹੜੀ ਹੈਗੀ ਹੈ ਦਹਿਸ਼ਤ ਫੈਲੀ ਹੋਈ ਹੈ ਕਿ ਇਸ ਤਰ੍ਹਾਂ ਦਾ ਇੱਕ ਘਟਨਾ ਹੋਣੀ, ਤੇ ਮੈਂ ਇਸ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ।
ਇੰਡੀਆ ਵੱਲੋਂ, ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਪਰ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ, ਬੜਾ ਬਚਾਅ ਹੋ ਰਿਹਾ ਹੈਗਾ। ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਦੇਖੋ, ਸਾਨੂੰ ਸਾਡੇ ਜਿਹੜੀ ਦੇਸ਼ ਦੀ ਫੌਜ ਹੈ, ਮਿਲਟਰੀ ਹੈ, ਉਹ ਤੇ ਪੂਰਾ ਮਾਣ ਹੈ। ਉਹ ਇਸ ਕਰਕੇ ਮਾਣ ਹੈ ਕਿ ਉਹਨਾਂ ਨੇ ਜਿੰਨੇ ਵੀ ਪਾਕਿਸਤਾਨ ਜਿਹੜਾ ਸਾਡਾ ਦੁਸ਼ਮਣ ਗੁਆਂਢੀ ਜਿਹੜਾ ਦੇਸ਼ ਹੈ, ਉਹਨੇ ਜਿੰਨੇ ਵੀ ਮਿਜ਼ਾਈਲਾਂ ਨਾਲ ਜਾਂ ਰਾਕਟਾਂ ਨਾਲ ਹਮਲੇ ਕੀਤੇ ਹੈ, ਜੇ ਸਾਡੀ ਮਿਲਟਰੀ ਡਿਫੈਂਸ, ਸਾਡਾ ਏਅਰ ਜਿਹੜਾ ਸਾਡਾ ਡਿਪਾਰਟਮੈਂਟ ਹੈ, ਉਹ ਐਕਟਿਵ ਨਾ ਹੁੰਦਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਤੇ ਅੱਜ ਉਹਦੀ ਇੱਕ ਬਦੌਲਤ ਜਿਹੜਾ ਉਹਨਾਂ ਨੇ ਅਸਮਾਨ ਦੇ ਵਿੱਚ ਹੀ ਉਹਨੂੰ ਨਕਾਰਾ ਕੀਤਾ, ਨਕਾਰਾ ਕਰਕੇ ਮੈਂ ਸਮਝਦਾ ਕਿ ਇੱਕ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਉਹਦਾ ਜਿਹੜਾ ਏਅਰ ਡਿਫੈਂਸ ਹੈ ਉਹਨੂੰ ਤੋੜਿਆ, ਤੇ ਇਸ ਕਰਕੇ ਜਿਹੜੀ ਸਾਡੀ ਭਾਰਤੀ ਫੌਜ ਹੈ ਸਾਨੂੰ ਉਹ ਤੇ ਮਾਣ ਹੈ। ਲੇਕਿਨ ਅਸੀਂ ਭਾਰਤ ਜਿਹੜਾ ਭਾਰਤ ਹੈ ਉਹਦੇ ਕੋਲੇ ਇੰਨੀ ਟੈਕਨਾਲੋਜੀ ਹੈ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਉਹ ਪਾਕਿਸਤਾਨ ਦਾ ਮੂੰਹ ਤੋੜਵਾਂ ਜਵਾਬ ਦੇਣ ਨੂੰ ਤਿਆਰ ਹੈ।
ਜਿਹੜਾ ਇੱਕ ਮਕਾਨ ਦੇ ਸ਼ੀਸ਼ੇ ਟੁੱਟੇ ਜਾਂ ਵਿੰਡੋ ਦਰਵਾਜ਼ੇ ਟੁੱਟੇ, ਉਹ ਧਮਕ ਨਾਲ ਟੁੱਟ ਗਏ ਜਾਂ ਕੁਛ ਵੱਜਣ ਨਾਲ ਲੱਗੇ?
ਦੇਖੋ, ਉਹਦੇ ਵਿੱਚ ਕੀ ਹੈ ਕਿ ਜ਼ਿਆਦਾ ਤਾਂ ਉਹ ਧਮਕ ਦੇ ਨਾਲ ਟੁੱਟੇ ਨੇ, ਲੇਕਿਨ ਜਿੱਥੇ ਜਾ ਕੇ ਸ਼ੀਸ਼ੇ ਸੀਗੇ, ਸ਼ੀਸ਼ੇ ਵੀ ਧਮਕ ਨਾਲ ਟੁੱਟੇ ਹੈ। ਤੇ ਜਿਹੜਾ ਇਹ ਆਪਣਾ ਵਿੱਚ ਦੇ ਇਹਦੇ ਸ਼ਰਲੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉਹ ਵਿੱਚੋਂ ਨਿਕਲ ਕੇ ਗਏ ਨੇ, ਉਹ ਟਰਾਲੀ ਦੇ ਵਿੱਚ ਵੱਡੀਆਂ ਮੋਰੀਆਂ ਕੀਤੀਆਂ, ਤੇ ਇਹ ਹੋ ਸਕਦਾ ਵੀ ਕਿੱਡੀ ਕੁ ਜ਼ਬਰਦਸਤ ਚੀਜ਼ ਸੀ ਜਿਹਨੇ ਐਡਾ ਵੱਡਾ ਨੁਕਸਾਨ ਕਰਨਾ ਸੀ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਜੇ ਕਿਤੇ ਘਰ ਦੇ ਨਾਲ ਡਿੱਗ ਜਾਂਦਾ ਤੇ ਬਹੁਤ ਜਾਨੀ ਮਾਲੀ ਨੁਕਸਾਨ ਹੋਣਾ ਸੀ। ਔਰ ਪਿੰਡ ਵੀ ਤੁਸੀਂ ਦੇਖੋ ਇੱਥੋਂ ਨਾਲ ਹੀ ਹੈ, ਕਿਲੋਮੀਟਰ, ਕੋਈ ਬੜਾ ਦੂਰ ਨਹੀਂ ਹੈਗਾ।
ਤੇ ਆਮ ਲੋਕਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਆਮ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜਿਹੜਾ ਸਾਡੀ ਫੌਜ ਦੇ ਅਧਿਕਾਰੀ ਨੇ, ਪੁਲਿਸ ਪ੍ਰਸ਼ਾਸਨ ਹੈ ਜਾਂ ਸਾਡਾ ਸਿਵਲ ਪ੍ਰਸ਼ਾਸਨ ਹੈ, ਉਹ ਸਾਰਾ ਲੱਗਿਆ ਹੋਇਆ ਔਰ ਅਸੀਂ ਸਾਰੇ ਹੀ ਜਿਹੜਾ ਹੈਗਾ ਇਹਦਾ ਦੇਸ਼ ਵਾਸੀ ਡਟ ਕੇ ਮੁਕਾਬਲਾ ਵੀ ਕਰ ਰਹੇ ਹਾਂ ਔਰ ਅਸੀਂ ਆਪਣੇ ਭਾਰਤੀ ਫੌਜ ਦੇ ਨਾਲ ਵੀ ਖੜੇ ਹਾਂ। ਔਰ ਜਿਹੜੀਆਂ ਕੁਝ ਅਫਵਾਹ ਹੁੰਦੀਆਂ ਨੇ ਜਾਂ ਕੁਝ ਫੇਕ ਨਿਊਜ਼ ਹੁੰਦੀਆਂ ਨੇ, ਉਹ ਤੇ ਸਾਨੂੰ ਅਸਰ ਨਹੀਂ ਕਰਨਾ ਚਾਹੀਦਾ। ਲੇਕਿਨ ਇਹ ਜਿਹੜੀ ਘਟਨਾ ਹੋਈ ਹੈ, ਇਸ ਘਟਨਾ ਤੋਂ ਸਾਨੂੰ ਹੁਣ ਜਿਹੜਾ ਹੈਗਾ ਸਾਵਧਾਨ ਚੌਕਸ ਰਹਿਣਾ ਚਾਹੀਦਾ, ਕਿਉਂਕਿ ਸਾਡਾ ਵੀ ਜਿਹੜਾ ਏਰੀਆ ਇਹ ਕੈਂਟ ਦੇ ਨਾਲ ਲੱਗਦਾ। ਸੋ ਇਸ ਕਰਕੇ ਅਸੀਂ ਪੂਰੇ ਚੌਕਸ ਹਾਂ, ਜੋ ਵੀ ਸਿਵਲ ਪ੍ਰਸ਼ਾਸਨ ਵੱਲੋਂ ਡੀਸੀ ਸਾਹਿਬ ਵੱਲੋਂ ਜੋ ਹਦਾਇਤਾਂ ਨੇ ਅਸੀਂ ਉਹਦੀ ਪਾਲਣਾ ਵੀ ਕਰ ਰਹੇ ਹਾਂ।
ਪੁਲਿਸ ਵੱਲੋਂ ਅਸੀਂ ਤਾਂ ਆ ਕੇ ਇੱਥੇ ਜਿਹੜਾ ਹੈਗਾ ਏਰੀਆ ਨੂੰ ਕੋਰਡਨ ਆਫ ਕੀਤਾ ਤੇ ਜਿਹੜੇ ਲੋਕ ਹੈ ਇਹਦੇ ਨੇੜੇ ਨਾ ਜਾਣ ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਜਿਹੜੇ ਆਰਮੀ ਅਥਾਰਟੀਜ਼ ਆਉਣਗੀਆਂ, ਉਹੀ ਇਹਦੇ ਬਾਰੇ ਕੋਈ ਕਮੈਂਟ ਕਰ ਸਕਦੇ ਨੇ ਵੀ ਕਿਸ ਤਰ੍ਹਾਂ ਦਾ ਬਲਾਸਟ ਹੋਇਆ ਤੇ ਕੀ ਚੀਜ਼ ਹੋਈ।
ਸਰ, ਲੱਗਿਆ ਪਤਾ ਕਦੋਂ ਕਿੰਨੇ ਕੁ ਵਜੇ ਹੋਇਆ, ਤੁਸੀਂ ਕਿੰਨੇ ਵਜੇ ਪਹੁੰਚੇ ਫਿਰ? ਕੋਈ ਨੁਕਸਾਨ ਤਾਂ ਨਹੀਂ ਹੋਇਆ?
ਅਸੀਂ ਤਾਂ ਸੁਬਾਹ ਦੇ ਪਹੁੰਚੇ ਹੋਏ ਹਾਂ ਇੱਥੇ ਤੇ ਇਹ ਰਾਤ ਹੋਇਆਗਾ।
ਤੇ ਨੁਕਸਾਨ ਤੋਂ ਬਚਾ ਰਿਹਾ ਹੈ?
ਨੁਕਸਾਨ ਤੋਂ ਮਤਲਬ ਖੇਤਾਂ ਦੇ ਵਿੱਚ ਡਿੱਗਿਆ ਥੋੜ੍ਹਾ ਜਿਹਾ, ਗੱਲ ਥੋੜ੍ਹੀ ਜਿਹੀ ਵਧੀਆ ਹੋਈ ਹੈ ਵੀ ਖੇਤਾਂ 'ਚ ਡਿੱਗਣ ਕਰਕੇ ਜ਼ਿਆਦਾ ਨੁਕਸਾਨ ਨਹੀਂ ਹੋਇਆ। ਇੱਕ ਇੱਕ ਅੱਧੇ ਘਰ ਦਾ ਜਿਹੜਾ ਹੈ ਕਿ ਸ਼ੀਸ਼ੇ ਵਗੈਰਾ ਟੁੱਟੇ ਨੇ।
ਸਰ, ਲੋਕ ਵੀ ਇੱਥੇ ਆ ਕੇ ਕਈ ਵਾਰ ਹੱਥ ਵੀ ਲਾ ਰਹੇ ਤੁਹਾਡੇ ਆਉਣ ਤੋਂ ਪਹਿਲਾਂ, ਕਿ ਲੋਕ ਵੀਡੀਓ ਬਣਾ ਰਹੇ ਨੇ, ਉਹਨੂੰ ਕਿਵੇਂ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜੇ ਉਹ ਹੈ ਵੀ ਇਸ ਤਰ੍ਹਾਂ ਦੀ ਜਿੱਥੇ ਘਟਨਾ ਹੁੰਦੀ ਹੈ ਉੱਥੇ ਨੇੜੇ ਨਾ ਆਉਣ, ਕੋਈ ਵੀਡੀਓ ਵਗੈਰਾ ਨਾ ਬਣਾਉਣ ਤੇ ਸ਼ੇਅਰ ਨਾ ਕਰਨ।
ਮਨੀਸ਼ ਗਰਗ, PTC news, Bathinda.
ਇਹ ਲਾਈਵ ਤਸਵੀਰਾਂ ਤੁਹਾਨੂੰ ਬਠਿੰਡਾ ਦੇ ਪਿੰਡ ਤੁੰਗਵਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰਾਂ ਦੇ ਸ਼ੈੱਡ ਟੁੱਟ ਚੁੱਕੇ ਨੇ। ਜੀ ਹਾਂ, ਜੋ ਬੂਹੇ ਨੇ ਉਹ ਟੁੱਟ ਚੁੱਕੇ ਨੇ। ਜੇਕਰ ਗੱਲ ਕੀਤੀ ਜਾਵੇ, ਜ਼ਮੀਨ ਤੇ ਸ਼ੀਸ਼ੇ ਖਿਲਰੇ ਹੋਏ ਨੇ, ਕਿਉਂਕਿ ਮਿਜ਼ਾਈਲ ਦੇ ਟੁਕੜੇ ਇਸ ਘਰ ਦੇ ਵਿੱਚ ਡਿੱਗੇ ਨੇ। ਇਹ ਲਾਈਵ ਤਸਵੀਰਾਂ, ਇਹ ਸਬੂਤ ਹੈ ਉਹਨਾਂ ਮਿਜ਼ਾਈਲ ਦੇ ਟੁਕੜਿਆਂ ਦਾ, ਉਹਨਾਂ ਹਮਲਿਆਂ ਦਾ ਜੋ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਕੀਤੇ ਗਏ ਨੇ। ਹਾਲਾਂਕਿ ਭਾਰਤ ਦੇ ਵੱਲੋਂ ਜਵਾਬ ਦਿੱਤਾ ਗਿਆ, ਇਹਨਾਂ ਸਾਰੇ ਮਿਜ਼ਾਈਲ ਤੇ ਡਰੋਨ ਹਮਲਿਆਂ ਨੂੰ ਨਸ਼ਟ ਕਰ ਦਿੱਤਾ ਗਿਆ। ਹਵਾ ਦੇ ਵਿੱਚ ਹੀ ਜੋ ਮਿਜ਼ਾਈਲ ਡਰੋਨ ਪਾਕਿਸਤਾਨ ਨੇ ਪੰਜਾਬ ਨੂੰ ਦਹਿਲਾਉਣ ਦੇ ਲਈ, ਪੰਜਾਬ ਤੇ ਹਮਲੇ ਕਰਨ ਦੇ ਲਈ ਭੇਜੀਆਂ ਸੀ, ਉਸ ਨੂੰ ਤਬਾਹ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਜੋ ਮਿਜ਼ਾਈਲ ਦੇ ਟੁਕੜੇ ਨੇ, ਕੁਝ ਪੁਰਜ਼ੇ ਨੇ, ਘਰਾਂ ਦੇ ਵਿੱਚ ਆ ਕੇ ਡਿੱਗੇ, ਖੇਤਾਂ ਦੇ ਵਿੱਚ ਡਿੱਗੇ, ਉਸ ਦੇ ਕਾਰਨ ਜੋ ਲੋਕ ਨੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲ ਰਿਹਾ। ਰਾਤ ਦਾ ਸਮਾਂ ਸੀ ਜਦੋਂ ਅਚਾਨਕ ਬਠਿੰਡਾ ਦੇ ਵਿੱਚ ਬਲੈਕਆਊਟ ਹੋ ਜਾਂਦਾ ਹੈ। ਲੋਕ ਅਸਮਾਨ ਦੇ ਵਿੱਚ ਦੇਖਦੇ ਨੇ, ਲਾਲ ਰੰਗ ਦੀ ਰੋਸ਼ਨੀ ਨਜ਼ਰ ਆਉਂਦੀ ਹੈ, ਧਮਾਕਿਆਂ ਦੀ ਆਵਾਜ਼ ਸੁਣਦੀ ਹੈ। ਲੋਕਾਂ ਦਾ ਡਰਨਾ ਸੁਭਾਵਿਕ ਹੋ ਜਾਂਦਾ ਹੈ, ਜਿਸ ਤੋਂ ਬਾਅਦ ਸਵੇਰ ਨੂੰ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਠਿੰਡਾ ਦੇ ਪਿੰਡ ਤੁੰਗਵਾਲੀ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਬਠਿੰਡਾ ਦੇ ਆਲੇ ਦੁਆਲੇ ਦੇ ਕੁਝ ਹੋਰ ਪਿੰਡਾਂ ਦੇ ਵਿੱਚ ਮਿਜ਼ਾਈਲਾਂ ਦੇ ਇਹ ਹਿੱਸੇ ਦੇਖਣ ਨੂੰ ਮਿਲ ਰਹੇ ਨੇ। ਬਠਿੰਡਾ ਦੇ ਬੀੜਤਲਾ ਦੀ ਗਲੀ ਨੰਬਰ 4 ਦੇ ਵਿੱਚ ਵੀ ਮਿਜ਼ਾਈਲ ਦੇ ਕੁਝ ਹਿੱਸੇ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਸੀ। ਤੇ ਹੁਣ ਇਹ ਬਠਿੰਡਾ ਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਤੁੰਗਵਾਲੀ ਪਿੰਡ ਦੀਆਂ, ਜਿੱਥੇ ਇੱਕ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਜਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਜੋ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ, ਬੂਹੇ ਟੁੱਟ ਚੁੱਕੇ ਨੇ। ਇੰਨਾ ਜ਼ੋਰਦਾਰ ਧਮਾਕਾ ਹੁੰਦਾ ਸੀ ਕਿ ਇਹ ਘਰ ਵਾਲੇ ਜੋ ਇਸ ਪਰਿਵਾਰ ਦੇ ਮੈਂਬਰ ਨੇ, ਜੋ ਘਰ ਦੇ ਵਿੱਚ ਸੁੱਤੇ ਹੋਏ ਸਨ, ਉਹਨਾਂ ਦੇ ਵਿੱਚ ਹੀ ਉਹਨਾਂ ਦੀਆਂ ਵੀ ਚੀਕਾਂ ਨਿਕਲ ਗਈਆਂ, ਉਹ ਡਰ ਗਏ, ਉਹਨਾਂ ਨੂੰ ਸਮਝ ਹੀ ਨਹੀਂ ਹੋਇਆ ਕਿ ਆਖਰ ਇਹ ਹੋ ਕੀ ਗਿਆ। ਤਾਂ ਲਗਾਤਾਰ ਪਾਕਿਸਤਾਨ ਹਮਲੇ ਕਰ ਰਿਹਾ ਹੈ, ਜਿਸ ਦਾ ਜਵਾਬ ਭਾਰਤ ਦੇ ਰਿਹਾ। ਪਾਕਿਸਤਾਨ ਨੂੰ ਇਸ ਵਾਰ ਮੂੰਹ ਤੋੜ ਜਵਾਬ ਦੇ ਰਿਹਾ, ਉਸਦੇ ਜੋ ਨਾਪਾਕ ਮਨਸੂਬੇ ਨੇ ਉਸ ਨੂੰ ਪੂਰਾ ਨਹੀਂ ਹੋਣ ਦਿੱਤਾ ਜਾਵੇਗਾ। ਭਾਰਤੀ ਫੌਜ ਤੇ ਹਰ ਭਾਰਤੀ ਨੂੰ ਮਾਣ ਹੈ ਕਿ ਉਹ ਆਪਣੇ ਭਾਰਤੀਆਂ ਦੀ ਸੁਰੱਖਿਆ ਕਰੇਗੀ। ਤਾਂ ਲਗਾਤਾਰ ਭਾਰਤ ਦੇ ਵੱਲੋਂ ਵੀ ਜਵਾਬ ਦਿੱਤਾ ਜਾ ਰਿਹਾ, ਪਾਕਿਸਤਾਨ ਦੇ ਵਿੱਚ ਵੀ ਹਮਲੇ ਕੀਤੇ ਜਾ ਰਹੇ ਨੇ, ਉਹਨਾਂ ਦੇ ਜੋ ਅੱਡੇ ਨੇ ਉਹਨਾਂ ਨੂੰ ਤਬਾਹ ਕੀਤਾ ਜਾ ਰਿਹਾ। ਤਾਂ ਇਸ ਤਰੀਕੇ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਇਹ ਬਠਿੰਡਾ ਦੇ ਤੁੰਗਵਾਲੀ ਦੀਆਂ ਇਹ ਤਸਵੀਰਾਂ ਨੇ ਜੋ ਬਿਆਨ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਰਾਤ ਨੂੰ ਜਦੋਂ ਮਿਸਾਈਲ ਦੇ ਨਾਲ ਹਮਲਾ ਕੀਤਾ ਗਿਆ, ਜੋ ਭਾਰਤ ਨੇ ਪਾਕਿਸਤਾਨ ਦੀ ਹਰਕਤ ਨੂੰ, ਜੋ ਉਹਨਾਂ ਦੇ ਵੱਲੋਂ ਮਿਜ਼ਾਈਲ ਡਰੋਨ ਇੱਥੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਦਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਕਿਸ ਤਰੀਕੇ ਦੇ ਨਾਲ ਨਾਕਾਮਯਾਬ ਕਰ ਦਿੱਤਾ।
ਅਸੀਂ ਇਸ ਵਕਤ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਤੁੰਗਵਾਲੀ ਵਿਖੇ, ਜਿੱਥੇ ਰਾਤ ਸਮੇਂ ਬਲਾਸਟ ਹੋਇਆ। ਬਲਾਸਟ ਆ ਜਿਹੜਾ ਇਹ ਖੇਤਾਂ ਦੇ ਵਿੱਚ ਹੋਇਆ। ਇੱਕ ਵਾਰ ਸਭ ਤੋਂ ਪਹਿਲਾਂ ਉਹ ਤਸਵੀਰਾਂ ਦਿਖਾ ਦਈਏ ਕਿ ਇਹ ਬੰਬਨੁਮਾ ਚੀਜ਼ ਕਹੀ ਜਾ ਸਕਦੀ ਹੈ ਜਿੱਥੇ ਬਲਾਸਟ ਹੋਇਆ, ਭਾਵੇਂ ਇਹ ਖੇਤਾਂ ਦੇ ਵਿੱਚ ਹੋਇਆ, ਜਿੱਥੇ ਟੋਆ ਪਿਆ ਹੋਇਆ ਹੈਗਾ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਪੁਲਿਸ ਨੇ ਇਸ ਏਰੀਏ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਪੁਲਿਸ ਅਧਿਕਾਰੀ ਨੇ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਨੇ ਵੱਡੀ ਗਿਣਤੀ ਵਿੱਚ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਨੇ ਜਿਹੜੇ ਇੱਥੇ ਸਵੇਰ ਤੋਂ ਵੱਡੀ ਗਿਣਤੀ ਵਿੱਚ ਇਸ ਇਲਾਕੇ ਵਿੱਚ ਪੁੱਜੇ ਹੋਏ ਨੇ। ਇਸ ਬਲਾਸਟ ਦੇ ਨਾਲ ਇਸ ਨਜ਼ਦੀਕ ਘਰ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਸ਼ੀਸ਼ੇ ਟੁੱਟੇ ਨੇ, ਏਸੀ ਤੱਕ ਟੁੱਟੇ ਨੇ। ਇੱਥੋਂ ਤੱਕ ਕਿ ਟਰੈਕਟਰ ਟਰਾਲੀ ਆ, ਉਹਦੇ ਵਿੱਚ ਵੀ ਇਹ ਜਿਹੜੇ ਮੋਰੀਆਂ ਦੇਖਣ ਨੂੰ ਮਿਲੀਆਂ ਨੇ। ਛੱਤਾਂ ਦੇ ਜੋ ਸ਼ੈੱਡ ਪਾਏ ਹੋਏ ਸੀ, ਉਹ ਵੀ ਟੁੱਟੇ ਨਜ਼ਰ ਆ ਰਹੇ ਨੇ। ਕਾਫੀ।